ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਪਿੰਡ ਹਰਨਾਮਪੁਰੇ ਆਏ ਸੀ ਜੀ। ਅੱਗੇ ਵੀ ਆਪਾਂ ਇਸ ਘਰੋਂ ਵੀਡੀਓ ਬਣਾ ਚੁੱਕੇ ਹਾਂ ਜੀ। ਤੁਹਾਨੂੰ ਦੱਸਿਆ ਸੀਗਾ ਵੀ ਮੁੰਡਾ ਪੰਦਰਾਂ ਸੋਲਾਂ ਸਾਲ ਦਾ, ਬਾਈ ਜੀ ਆਪ ਤਾਂ ਚਲੋ ਦਫ਼ਤਰ 'ਚ ਹੁੰਦੇ ਆ, ਪਰ ਕੰਮ ਜ਼ਿਆਦਾਤਰ ਬੱਚਾ ਹੀ ਕਰਦਾ, ਅੱਜ ਘਰੇ ਹੀ ਆ ਬਾਈ। ਤੇ ਆਹ ਤਿੰਨ ਝੋਟੀਆਂ ਦਾ ਆਪਾਂ ਟਰੀਟਮੈਂਟ ਸ਼ੁਰੂ ਕੀਤਾ ਸੀਗਾ ਜੀ। ਮੰਨ ਲਓ ਇਹ ਹੀਟ 'ਚ ਨਹੀਂ ਸੀ ਆ ਰਹੀਆਂ ਤੇ ਇਹਨਾਂ ਦੇ ਏ ਆਈ ਹੋ ਚੁੱਕੀ ਹੈ ਜੀ। ਮੰਨ ਲਓ ਵੀ ਤਿੰਨਾਂ ਦੇ ਹੀ। ਇਹਦੇ ਸ਼ਾਇਦ ਅੱਜ ਹੋਈ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਆਹ ਦੋਵਾਂ ਦੇ ਪਹਿਲਾਂ ਹੋ ਗਈ।
ਇਹ ਦੋ, ਹਾਂ, ਇਹਨਾਂ ਦੇ ਪਹਿਲਾਂ ਹੋ ਗਈ।
ਪ੍ਰੋਪਰ ਹੀਟ 'ਚ ਆਈਆਂ ਸੀ ਵਧੀਆ?
ਪ੍ਰੋਪਰ ਜੀ, ਪ੍ਰੋਪਰ ਐਨ ਪੂਰੀਆਂ।
ਵਧੀਆ ਟਰੀਟਮੈਂਟ ਤੋਂ ਸੰਤੁਸ਼ਟ ਆ ਜੀ?
ਹਾਂਜੀ ਹਾਂਜੀ, ਪੂਰੇ।
ਸਹੀ ਹੈ ਜੀ, ਜਿਵੇਂ ਕਹਿ ਕੇ ਗਏ ਸੀ ਉਵੇਂ ਹੋਇਆ?
ਹੋਇਆ ਜੀ, ਓਕਣੀ ਹੋਇਆ।
ਬਸ ਬਸ ਸਹੀ ਹੈ ਜੀ। ਬਸ ਉਹਨੂੰ ਦਿਖਾਉਣਾ ਹੀ ਸੀਗਾ ਜੀ ਵੀ ਅੱਜ ਆਪਣਾ ਇੱਧਰ ਦਾ ਟੂਰ ਸੀਗਾ ਜੀ। ਸ਼ਾਇਦ ਤੁਹਾਨੂੰ ਪਤਾ ਆਪਣਾ ਮੰਨ ਲਓ ਟੂਰ ਹੁੰਦਾ ਜੀ, ਤੇ ਆਪਣੇ ਟੂਰ ਗਰੁੱਪ 'ਚ ਐਡ ਹੋਣ ਵਾਸਤੇ ਤੁਸੀਂ ਮੇਰੇ ਨੰਬਰ ਅਠਾਨਵੇਂ ਇੱਕ ਅਠਵੰਜਾ ਤਰਤਾਲੀ ਜ਼ੀਰੋ ਛਿਆਨਵੇਂ ਤੇ ਹੈਲੋ ਲਿਖ ਕੇ ਆਪਦੇ ਏਰੀਆ ਦਾ ਨਾਮ ਲਿਖ ਕੇ ਭੇਜ ਸਕਦੇ ਆ ਜੀ। ਧੰਨਵਾਦ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਆ ਕਰੋ ਜੀ ਤੇ ਲਾਈਕ ਕਰ ਦਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਕਿਵੇਂ ਲੱਗਦੀਆਂ ਵੀਡੀਓ ਜੀ। ਧੰਨਵਾਦ ਜੀ।